ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹੀਰਾ ਬਰਾੜ। ਦੋਸਤੋ, ਮੈਂ ਆਪਣੇ ਖੇਤ ਬੈਠਾਂਗਾ ਤੇ ਆਪਣੇ ਕੋਲੇ ਬਾਈ ਗੁਰਪ੍ਰੀਤ ਸਿੰਘ ਦਬੜੀਖਾਨਾ ਜੀ ਪਹੁੰਚੇ ਹੈਗੇ ਤੇ ਇਹਨਾਂ ਨੂੰ ਜੀ ਆਇਆਂ ਕਹਿੰਦੇ ਹੈਗੇ। ਦਬੜੀਖਾਨਾ ਸਾਹਿਬ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮਿਹਰਬਾਨੀ ਬਰਾੜ ਸਾਹਿਬ, ਚੜ੍ਹਦੀ ਕਲਾ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਵਧੀਆ ਜੀ।
ਚੜ੍ਹਦੀ ਕਲਾ ਚ ਜੀ, ਚੜ੍ਹਦੀ ਕਲਾ ਚ
ਹੋਰ ਸੁਣਾਓ, ਕਰ ਲਈ ਖੇਤੀ ਫਿਰ ਐਤਕੀ?
ਬਸ ਵਧੀਆ ਦਬੜੀਖਾਨਾ ਸਾਹਿਬ। ਕਰ ਲਈ ਜੀ, ਕਰ ਲਈ।
ਕਿੰਨੇ ਸਾਲਾਂ ਬਾਅਦ ਕੀਤੀ ਹੈ?
22 ਸਾਲ ਬਾਅਦ ਖੇਤੀ ਕੀਤੀ ਹੈਗੀ ਤੇ ਕਰਨਾ ਤਾਂ ਪਹਿਲਾਂ ਵੀ ਚਾਹੁੰਦੇ ਸੀ, ਪਰ ਕਾਰਨ ਕੀ ਹੁੰਦਾ ਹੈਗਾ, ਜਿਵੇਂ ਮੈਨੂੰ ਇਹੀ ਕਿਹਾ ਜਾਂਦਾ ਸੀ ਹੋਣੀ ਨਹੀਂ, ਕੀ ਕਰਾਂਗੇ ਨਹੀਂ, ਪਰ ਮੈਨੂੰ ਹੁਣ ਪਤਾ ਲੱਗਿਆ ਕਿ ਖੇਤੀ ਇਸ ਟਾਈਮ ਦੇ ਉੱਤੇ ਕੋਈ ਔਖੀ ਨਹੀਂ ਗੀ, ਜੇ ਆਪਾਂ ਸਹੀ ਤਰੀਕੇ ਨਾਲ ਸਹੀ ਢੰਗ ਨਾਲ ਕਰਨੀ ਆ।
ਹੂੰ ਜੀ।
ਇੱਕ ਦਬੜੀਖਾਨਾ ਸਾਹਿਬ, ਤੁਸੀਂ ਆਏ ਹੈਗੇ ਤਾਂ ਤੁਸੀਂ ਵੀ ਦੇਖਿਆ ਹੋਊ, ਜਿਵੇਂ ਫੇਸਬੁੱਕ ਹੈ, YouTube ਖੋਲੋ ਅੱਜ ਦੇ ਟਾਈਮ ਦੇ ਉੱਤੇ, ਜਦੋਂ ਆਪਾਂ ਕੋਈ ਖੇਤੀਬਾੜੀ ਦੇ ਰਿਲੇਟਡ ਆਪਾਂ ਕੋਈ ਵੀ ਚੈਨਲ ਸਰਚ ਕਰਕੇ ਵੀਡੀਓ ਦੇਖਦੇ ਹੈਗੇ ਤਾਂ ਉਹਦੇ ਤੇ ਇੱਕ ਬੜਾ ਇਸ ਟਾਈਮ ਦੇ ਉੱਤੇ ਚਰਚਿਤ ਵਿਸ਼ਾ ਹੈਗਾ ਕਿ ਜਿਹੜਾ ਬੌਣਾ ਰੋਗ।
ਹੂੰ ਹੂੰ
ਬੌਣਾ ਰੋਗ ਦੇ ਸੰਬੰਧੀ ਤੁਸੀਂ ਆਪਣੇ ਕਿਸਾਨ ਵੀਰਾਂ ਨੂੰ ਸੁਝਾਅ ਦਿਓ ਕਿ ਉਹ ਬੌਣਾ ਰੋਗ ਕੀ ਹੈ ਤੇ ਉਹ ਕੀ ਕਾਰਨ ਹੈ, ਕਿਉਂ ਆਇਆ, ਉਹਦੀ ਕੋਈ ਰੋਕਥਾਮ ਕਿਵੇਂ ਕਰ ਸਕਦੇ ਹਾਂ?
ਦੇਖੋ, ਰੋਕਥਾਮ ਤੋਂ ਪਹਿਲਾਂ ਇਹ ਸਵਾਲ ਪੁੱਛਣਾ ਬਣਦਾ ਕਿ ਇਹ ਬਿਮਾਰੀ ਆਈ ਤਾਂ ਕਿਉਂ ਆਈ? ਸਾਡੇ ਪ੍ਰੋਬਲਮ ਇਹ ਹੈ, ਜਿਹੜਾ ਮੁੱਖ ਧਾਰਾ ਦਾ ਖੇਤੀਬਾੜੀ ਸਿਸਟਮ ਹੈ, ਲੁਧਿਆਣੇ ਤੋਂ ਜਾਂ ਦਿੱਲੀ ਤੋਂ ਚੱਲਦਾ ਜਾਂ ਮਹਿਕਮੇ ਰਾਹੀਂ ਚੱਲਦਾ, ਉਹ ਨਾ ਸਾਨੂੰ ਇਹ ਦੱਸਦੇ ਆ ਵੀ ਆਹ ਬਿਮਾਰੀ ਆ ਗਈ ਤਾਂ ਆਹ ਕਰ ਲਿਓ, ਆਹ ਕੀੜਾ ਪੈ ਗਿਆ ਤਾਂ ਆਹ ਛਿੜਕ ਦਿਓ, ਠੀਕ ਹੈ।
ਹਾਂਜੀ,
ਦੱਸਣਾ ਇਹ ਚਾਹੀਦਾ ਕਿ ਵੀ ਭਾਈ ਆਇਆ ਕਿਉਂ? ਜੇ ਅਸੀਂ ਕਿਉਂ ਪੁੱਛਣਾ ਸ਼ੁਰੂ ਕਰੀਏ ਤੇ ਉਹ ਕਿਉਂ ਦੱਸਣਾ ਸ਼ੁਰੂ ਕਰਨ, ਤਾਂ ਜਿਹੜੇ ਕਾਰਨ ਕਰਕੇ ਆਇਆ ਉਹ ਕਾਰਨ ਦੂਰ ਕਰ ਦਿਓ, ਨਾ ਕੁਛ ਛਿੜਕਣ ਦੀ ਲੋੜ, ਨਾ ਕੁਛ ਪਾਉਣ ਦੀ ਲੋੜ, ਠੀਕ ਹੈ।
ਠੀਕ ਹੈ ਜੀ,
ਜਿੰਨਾ ਚਿਰ ਅਸੀਂ ਮਸਲੇ ਦੀ ਜੜ ਤੱਕ ਨਹੀਂ ਪਹੁੰਚਦੇ, ਉਨਾ ਚਿਰ ਤੁਸੀਂ ਜੋ ਕੁਝ ਮਰਜ਼ੀ ਲਿਆ ਲਿਆ ਕੇ ਖੇਤਾਂ 'ਚ ਸੁੱਟੀ ਜਾਓ, ਫਸਲਾਂ ਤੇ ਪਾਈ ਜਾਓ, ਉਹਦੇ ਜਿਹੜੇ ਹੈਗੇ ਆ ਫੌਰੀ ਨਤੀਜੇ ਸ਼ਾਇਦ ਤੁਹਾਨੂੰ ਮਿਲ ਜਾਣ, ਪਰ ਲੰਬੇ ਸਮੇਂ ਦੇ ਵਿੱਚ ਤੁਹਾਡੇ ਨਾਲ ਭੈੜੀ ਹੋਣੀ ਹੈ। ਤੇ ਉਹਦੀ ਸ਼ੁਰੂਆਤ ਆ ਇਹ bauna rog virus, ਠੀਕ ਹੈ।
ਠੀਕ ਹੈ ਜੀ।
ਹੁਣ ਇਹ ਜਿਹੜਾ bauna rog virus ਹੈ, ਇਹ ਕਿਉਂ ਆਇਆ, ਇਹਦੇ ਤੇ ਕੋਈ ਗੱਲ ਹੋ ਰਹੀ ਆ?
ਨਹੀਂ ਨਹੀਂ, ਇਹਦੇ ਤੇ ਕੋਈ ਜੇ ਗੱਲ ਕਰ ਵੀ ਰਿਹਾ ਤਾਂ ਉਹਨੂੰ ਇੱਕ ਜ਼ਿੰਮੇਵਾਰੀ ਦੇ ਨਾਲ ਤੱਥਾਂ ਦੇ ਆਧਾਰ ਦੇ ਉੱਤੇ ਕੋਈ ਗੱਲ ਨਹੀਂ ਹੋ ਰਹੀ।
ਗੱਲ ਨਹੀਂ ਹੋ ਰਹੀ। ਤਾਂ ਗੱਲ ਹੋਣੀ ਚਾਹੀਦੀ ਆ ਵੀ ਇਹ ਵਾਇਰਸ ਆਇਆ ਕਿਉਂ? ਗੱਲ ਹੋ ਰਹੀ ਆ ਵੀ ਵਾਇਰਸ ਆ ਗਿਆ, ਇਹਦਾ ਹੱਲ ਕੀ ਕਰੀਏ?
ਹਾਂਜੀ
ਤੇ ਜਿੰਨਾ ਤੋਂ ਹੱਲ ਦੀ ਉਮੀਦ ਸੀਗੀ ਵੀ ਇਹ ਹੱਲ ਦੱਸਣਗੇ, ਉਹ ਕਹਿ ਰਹੇ ਆ ਜੀ ਸਾਡੇ ਵੱਸੋਂ ਬਾਹਰ ਆ ਹਾਲ ਫਿਲਹਾਲ, ਉਹਨਾਂ ਦੇ ਹੱਥ ਖੜੇ ਆ। ਤੇ ਉਹ ਇੱਕ ਕਾਲੀ ਪਿੱਠ ਵਾਲੇ ਚਿੱਟੇ ਤੇਲੇ ਨੂੰ ਇਹਦਾ ਦੋਸ਼ੀ ਠਹਿਰਾ ਰਹੇ ਆ ਵੀ ਜਿਹੜੇ ਖੇਤਾਂ ਦੇ ਵਿੱਚ ਕਾਲੀ ਪਿੱਠ ਵਾਲਾ ਚਿੱਟਾ ਤੇਲਾ ਦੇਖਿਆ ਗਿਆ, ਉੱਥੇ ਹੀ bauna rog virus ਆਇਆ, ਠੀਕ ਹੈ। ਤਾਂ ਉਹ ਕਹਿ ਰਹੇ ਆ ਵੀ ਇਹ ਇਸ ਕੀੜੇ ਕਰਕੇ ਆ। ਤਾਂ ਫਿਰ ਸਵਾਲ ਇਹ ਖੜਾ ਹੁੰਦਾ ਵੀ ਇਹ ਕੀੜਾ ਕਿਉਂ ਪਿਆ?
ਹਾਂਜੀ,
ਹੁਣ ਮੈਨੂੰ ਐਂ ਦੱਸੋ, ਵੀ ਆਪਾਂ ਸਾਰੇ jhone di kheti ਕਰਦੇ ਆ ਪਿਛਲੇ 30-35 ਸਾਲਾਂ ਤੋਂ ਧੜੱਲੇ ਨਾਲ ਵੱਡੇ ਪੱਧਰ ਤੇ, ਤੇ ਆਪਾਂ ਝੋਨੇ ਦੇ ਵਿੱਚ ਅੱਜ ਤੱਕ ਸਿਰਫ ਅਤੇ ਸਿਰਫ ਹਰਾ ਤੇਲਾ ਵੇਖਿਆ, ਜਿਹਨੂੰ ਆਪਾਂ ਮੁੱਢਾਂ ਵਾਲਾ ਤੇਲਾ ਕਹਿੰਦੇ ਆ, ਤੇ ਉਹ ਵੀ ਝੋਨੇ ਦੇ ਪਿਛਲੇ ਪੜਾਅ 'ਚ ਜਾ ਕੇ ਫਸਲ ਨੂੰ ਪੈਂਦਾ, ਤੇ ਉਹ ਵੀ ਉੱਥੇ ਪੈਂਦਾ ਜਿੱਥੇ ਝੋਨਾ ਬਹੁਤ ਜ਼ਿਆਦਾ ਸੰਘਣੇ ਲਾਇਆ ਹੋਇਆ, ਜ਼ਿਆਦਾ ਯੂਰੀਆ ਦੀ ਵਰਤੋਂ ਕੀਤੀ ਗਈ ਹੈ ਤੇ ਲਗਾਤਾਰ ਪਾਣੀ ਖੜਾ ਰੱਖਿਆ ਜਾ ਰਿਹਾ ਕਿਸਾਨਾਂ ਵੱਲੋਂ।
ਹਾਂਜੀ, ਬਿਲਕੁਲ ਜੀ। ਹਾਂਜੀ, ਲਾਸਟ ਸਟੇਜ ਤੇ ਜਾ ਕੇ ਪੈਂਦਾ ਹੈਗਾ, ਨਾਈਟ੍ਰੋਜਨ ਜ਼ਿਆਦਾ ਪਾਈ ਗਈ।
ਤਾਂ ਇਹ ਸਾਰਾ ਕੁਝ ਜਿਹੜਾ ਹੈਗਾ, ਜੇ ਇਹਨੂੰ ਆਪਾਂ ਮੰਨ ਵੀ ਲਈਏ ਵੀ ਚਲੋ ਜੀ ਤੇਲਾ ਪੈਂਦਾ ਹੁੰਦਾ ਝੋਨੇ ਨੂੰ, ਤਾਂ ਉਹ ਤਾਂ ਪਿਛਲੀ ਸਟੇਜ ਤੇ ਜਾ ਕੇ ਪੈਂਦਾ ਸੀ, ਤੇ ਪਹਿਲੀ ਤੇ ਕਿਉਂ ਪੈ ਗਿਆ?
ਹਾਂਜੀ, ਬਿਲਕੁਲ।
ਤੇ ਇੱਕ ਦੀ ਥਾਂ ਤੇ ਦੋ ਤਰ੍ਹਾਂ ਦਾ ਕਿਵੇਂ ਹੋ ਗਿਆ, ਕਿਉਂ ਹੋ ਗਿਆ? ਪਹਿਲਾਂ ਤਾਂ ਇਕੱਲਾ ਹਰਾ ਸੀ, ਕਾਲਾ ਕਹਿ ਦਿੰਦੇ ਉਹਨੂੰ ਆਪਾਂ, ਤੇ ਹੁਣ ਚਿੱਟਾ ਵੀ ਆ ਗਿਆ।
ਹਾਂਜੀ,
ਵੀ ਝੋਨੇ ਦੇ ਵਿੱਚ ਪਹਿਲਾਂ ਇੱਕ ਤਰ੍ਹਾਂ ਦਾ ਤੇਲਾ ਸੀਗਾ, ਹੁਣ ਦੂਜੀ ਤਰ੍ਹਾਂ ਦਾ ਵੀ ਆ ਗਿਆ। ਤੇ ਸਵਾਲ ਤਾਂ ਇਹ ਆ ਵੀ ਇੱਕ ਤਾਂ ਸੀਗਾ, ਦੂਜਾ ਕਿਉਂ ਆ ਗਿਆ?
ਦੂਜਾ ਕਿਉਂ ਆ? ਕਿਸਾਨ ਵੀਰੋ, ਇਹ ਗੱਲ ਸਮਝਣ ਵਾਲੀ ਹੈ, ਇਹਨੂੰ ਤੁਸੀਂ ਧਿਆਨ ਨਾਲ ਸਮਝੋ ਤੇ ਸੋਚਿਓ।
ਠੀਕ ਜੀ, ਤਾਂ ਦੂਜਾ ਕਿਉਂ ਆ ਗਿਆ, ਇਹਦੇ ਤੇ ਵੀ ਨਹੀਂ ਗੱਲ ਹੋ ਰਹੀ। ਇਹਦੇ 'ਚ ਮੈਂ ਤੁਹਾਨੂੰ ਥੋੜ੍ਹੀ ਜਿਹੀ ਨਰਮੇ ਵੱਲ ਲੈ ਕੇ ਜਾਂਦਾ। ਨਰਮਾ ਜਦੋਂ ਆਪਾਂ ਕਰਦੇ ਸੀਗੇ, ਪਹਿਲਾਂ ਦੇਸੀ ਨਰਮਾ ਕਰਦੇ ਸੀ, ਫਿਰ ਉਹ ਨਰਮਾ ਫੇਲ ਹੋਇਆ ਤੇ ਬੀਟੀ ਨਰਮਾ ਆ ਗਿਆ। ਬੀਟੀ ਨਰਮੇ ਨੂੰ ਪਹਿਲਾਂ ਮੀਲੀ ਬੱਗ ਨੇ ਖਰਾਬ ਕੀਤਾ, ਉਦੋਂ ਬਾਅਦ ਬੀਟੀ ਨਰਮਾ ਚਿੱਟੇ ਮੱਛਰ ਨੇ ਖਾ ਲਿਆ, ਉਦੋਂ ਬਾਅਦ ਬੀਟੀ ਨਰਮੇ ਨੂੰ ਗੁਲਾਬੀ ਸੁੰਡੀ ਪੈਣ ਲੱਗ ਗਈ। ਠੀਕ ਹੈ, ਮੀਲੀ ਬੱਗ ਨਰਮੇ ਦਾ ਕੀੜਾ ਹੈ ਨਹੀਂ ਸੀ। ਤੁਸੀਂ ਅਮਰੀਕਨ ਸੁੰਡੀ ਦੇ ਖਿਲਾਫ ਬੀਟੀ ਨਰਮਾ ਲਿਆਂਦਾ ਤੇ ਉਹਦੇ ਤੇ ਇੱਕ ਨਵਾਂ ਕੀੜਾ ਆ ਗਿਆ। ਕਿਹੜਾ ਆ ਗਿਆ? ਮੀਲੀ ਬੱਗ। ਹੁਣ ਉਹੀ ਚੀਜ਼ ਝੋਨੇ 'ਚ ਹੋ ਰਹੀ ਹੈ ਵੀ ਝੋਨੇ ਦੇ ਵਿੱਚ ਪਹਿਲਾਂ ਚਿੱਟਾ ਤੇਲਾ ਕਦੇ ਵੇਖਿਆ ਹੀ ਨਹੀਂ ਗਿਆ ਸੀ, ਜਿਹਨੂੰ ਇਹ ਕਾਲੀ ਪਿੱਠ ਵਾਲਾ ਚਿੱਟਾ ਤੇਲਾ ਕਹਿੰਦੇ ਆ, ਉਹ ਆ ਗਿਆ। ਤਾਂ ਇਹਦਾ ਕੀ ਮਤਲਬ ਹੈ ਵੀ ਕੁਛ ਨਾ ਕੁਛ ਤਾਂ ਵੱਡੀ ਗੜਬੜ ਹੋਈ ਆ, ਜਿਹਦੇ ਕਰਕੇ ਇੱਕ ਨਵਾਂ ਕੀੜਾ ਵੀ ਆ ਗਿਆ, ਤੇ ਜੇ ਇਹ ਗੱਲ ਸੱਚ ਆ ਕਿ ਵਾਇਰਸ ਲਈ ਉਹ ਜ਼ਿੰਮੇਵਾਰ ਆ, ਤਾਂ ਬਿਮਾਰੀ ਵੀ ਆ ਗਈ। ਠੀਕ, ਹੁਣ ਸਵਾਲ ਇਹ ਆ ਵੀ ਇਹ ਹੋ ਕਿਉਂ ਰਿਹਾ?
ਠੀਕ ਹੈ।
ਬਰਾੜ ਸਾਹਿਬ, ਖੇਤੀ ਕਾਹਦੇ ਤੇ ਕਰਦੇ ਆਪਾਂ?
ਖੇਤੀ ਆਪਾਂ ਧਰਤੀ ਤੇ, ਮਿੱਟੀ ਤੇ ਸਿਰ ਤੇ ਖੇਤੀ ਜ਼ਮੀਨ ਤੇ ਹੋ ਰਹੀ ਹੈ।
ਜ਼ਮੀਨ ਤੇ, ਠੀਕ ਹੈ। ਤੇ ਆਪਾਂ ਖੇਤੀ ਕਰਦੇ ਹੋਏ ਜ਼ਮੀਨ ਦਾ ਕਿੰਨਾ ਕੁ ਖਿਆਲ ਰੱਖਦੇ ਹਾਂ ਕੈਮੀਕਲ ਖੇਤੀ ਵਾਲੇ?
ਮੈਂ ਤਾਂ ਦੇਖਿਆ ਜਿੰਨਾ ਕਿ ਲੋਕ ਹੁਣ ਇਹ ਪੁੱਛਦੇ ਹੁੰਦੇ ਆ ਵੀ ਕਿੰਨੇ ਪਾਤੇ, ਚਾਰ ਪਾਤੇ ਗੱਟੇ ਕਿ ਨਹੀਂ ਪਾਏ ਗਏ।
ਹਾਂ,
ਠੀਕ ਹੈ, ਤਾਂ ਜਦੋਂ ਹੁਣ ਮੰਨ ਕੇ ਚੱਲੋ ਮੈਂ ਦੇਖਿਆ ਕਿ ਮੇਰੇ ਝੋਨੇ ਤੋਂ ਦੂਜੇ ਦਾ ਥੋੜ੍ਹਾ ਜਿਹਾ ਰੰਗ ਘਟਦਾ, ਤਾਂ ਉਹ ਫਿਰ ਚੋਰੀ ਆ ਕੇ ਸੁੱਟਦਾ ਰੇ ਵੀ ਯਾਰ ਪਾ ਦਿਆਂ ਕਿਤੇ ਵੀ ਪਿੱਛੇ ਨਾ ਰਹਿ ਜੇ
ਵੀ ਪਿੱਛੇ ਨਾ ਰਹਿ ਜਾਣ। ਠੀਕ ਹੈ, ਹੁਣ ਸਵਾਲ ਇਹ ਹੈ, ਖੇਤੀ ਹੁੰਦੀ ਆ ਜ਼ਮੀਨ ਤੇ, ਤੇ ਜ਼ਮੀਨ ਦੀ ਸਿਹਤ ਵੱਲ ਕਿਸੇ ਦਾ ਧਿਆਨ ਨਹੀਂ। ਜਿਹੜੇ ਮੁੱਖ ਧਾਰਾ ਦੇ ਖੇਤੀ ਅਦਾਰੇ ਆ, ਚਾਹੇ ਲੁਧਿਆਣੇ ਵਾਲਾ ਹੋਵੇ, ਚਾਹੇ ਦਿੱਲੀ ਵਾਲਾ ਪੂਸਾ ਹੋਵੇ, ਜਾਂ ICAR ਹੋਵੇ, ਇਹ ਸਾਰੇ ਦੇ ਸਾਰੇ ਤੁਹਾਨੂੰ ਸਿਫਾਰਸ਼ਾਂ ਕਰਦੇ ਆ ਫਸਲ ਕੇਂਦਰਿਤ ਖੇਤੀ ਵਾਲੀਆਂ। ਫਸਲ ਨੂੰ ਐਦਾਂ ਲਾਓ ਜੀ, 33 ਬੂਟੇ ਪ੍ਰਤੀ ਵਰਗ ਮੀਟਰ ਦੇ ਹਿਸਾਬ ਨਾਲ ਭਾਰੀਆਂ ਜ਼ਮੀਨਾਂ 'ਚ ਝੋਨਾ ਲਾਓ, 42 ਬੂਟੇ ਪ੍ਰਤੀ ਵਰਗ ਮੀਟਰ ਦੇ ਹਿਸਾਬ ਨਾਲ ਹਲਕੀਆਂ ਜ਼ਮੀਨਾਂ 'ਚ ਝੋਨਾ ਲਾਓ। ਠੀਕ ਹੈ ਜੀ, ਇਹਦੇ ਵਿੱਚ 45 ਦਿਨਾਂ 'ਚ ਰੇਹ ਪੂਰੀ ਕਰ ਦਿਓ, ਠੀਕ ਹੈ, 110 ਕਿਲੋ ਪਾ ਦਿਓ। ਐਂ ਸਾਰਾ ਕੁਝ ਦੱਸੀ ਜਾਂਦੇ ਆ। ਆਹ ਕੀੜਾ ਲੱਗ ਗਿਆ ਤਾਂ ਆਹ ਸਪਰੇਅ ਕਰ ਦਿਓ, ਆਹ ਬਿਮਾਰੀ ਪੈ ਗਈ ਤਾਂ ਆਹ ਪਾ ਦਿਓ, ਆਹ ਸਪਰੇਅ ਕਰ ਦਿਓ। ਸਾਰਾ ਕੁਝ ਦੱਸਿਆ ਕਾਹਦੇ ਵਾਸਤੇ ਜਾ ਰਿਹਾ? ਫਸਲ ਵਾਸਤੇ।
ਫਸਲ ਦੇ।
ਫਸਲ ਕਾਹਦੇ ਤੇ ਖੜੀ ਆ?
ਜ਼ਮੀਨ ਤੇ।
ਜ਼ਮੀਨ ਤੇ।
ਜ਼ਮੀਨ ਦੀ ਸਿਹਤ ਅਤੇ ਜ਼ਮੀਨ ਦੀ ਉਪਜਾਊ ਸ਼ਕਤੀ ਨੂੰ ਨਿਰੰਤਰ ਵਧਾਉਣ ਤੇ ਬਹਾਲ ਰੱਖਣ ਲਈ ਕੀ ਕੀਤਾ ਜਾਵੇ, ਇਹ ਨਾ ਤਾਂ ਉਹ ਸੀਰੀਅਸਲੀ ਕੁਝ ਦੱਸ ਕੇ ਰਾਜੀ ਆ ਤੇ ਨਾ ਹੀ ਸਾਡੇ ਕਿਸਾਨ ਜ਼ਮੀਨ ਵੱਲ ਧਿਆਨ ਦੇਣ ਨੂੰ ਤਿਆਰ ਆ। ਹੁਣ ਮੈਂ ਤੁਹਾਨੂੰ ਇਹ ਪੁੱਛਦਾ ਵੀ ਪਿਛਲੇ 30-35 ਸਾਲਾਂ ਤੋਂ ਲਗਾਤਾਰ ਕਣਕ ਝੋਨੇ ਦਾ ਫਸਲ ਚੱਕਰ ਚੱਲ ਰਿਹਾ, ਕਣਕ ਵੱਢ ਲਈ, ਝੋਨਾ ਲਾ ਲਿਆ, ਝੋਨਾ ਵੱਢ ਲਿਆ, ਕਣਕ ਲਾ ਲਈ ਤੇ ਵਿੱਚ ਵਿਚਾਲੇ ਦੋਨਾਂ ਫਸਲਾਂ ਦੇ ਨਾੜ ਨੂੰ ਲਾਤੀ ਅੱਗ।
ਚੱਲਦਾ ਆ ਰਿਹਾ ਹੈਗਾ।
ਜ਼ਮੀਨ ਨੂੰ ਕੀ ਮਿਲਿਆ? ਤੁਸੀਂ ਕਣਕ ਝੋਨੇ ਦੇ ਫਸਲ ਚੱਕਰ 'ਚ ਲਗਾਤਾਰ ਜ਼ਮੀਨ ਨੂੰ ਖਿੱਚ ਰਹੇ ਹੋ, ਪਰ ਜ਼ਮੀਨ ਨੂੰ ਦੇ ਕੁਛ ਨਹੀਂ ਰਹੇ। ਤਾਂ ਹੁਣ ਕੀ ਹੈਗਾ ਵੀ ਜ਼ਮੀਨ ਜਿਹੜੀ ਹੈਗੀ ਆ 30 ਸਾਲ ਪਹਿਲਾਂ ਦੇ ਮੁਕਾਬਲੇ ਬਹੁਤ ਕਮਜ਼ੋਰ ਪੈ ਚੁੱਕੀ ਹੈ, ਠੀਕ ਹੈ। ਤੇ ਉਸ ਕਮਜ਼ੋਰ ਜ਼ਮੀਨ ਦੇ ਉੱਤੇ ਜਿਹੜੀ ਫਸਲ ਖੜੂਗੀ ਉਹ ਤਗੜੀ ਖੜੂਗੀ? ਦੱਸੋ?
ਬਿਲਕੁਲ, ਫਸਲ ਵੀ ਤਾਂ ਕਮਜ਼ੋਰ ਹੀ ਰਹੂਗੀ ਨਾ,
ਫਸਲ ਵੀ ਉੱਥੇ ਕਮਜ਼ੋਰ ਰਹੂਗੀ। ਹੁਣ ਜ਼ਮੀਨ ਦਾ ਕੀ ਹਿਸਾਬ ਕਿਤਾਬ ਹੈ ਜੀ? ਇੱਕ ਹੁੰਦੀ ਹੈ ਟੌਪ ਸੋਇਲ, ਇੱਕ ਹੁੰਦੀ ਹੈ ਸਬ ਸੋਇਲ, ਇੱਕ ਹੁੰਦੀ ਹੈ ਡੀਪ ਸੋਇਲ, ਠੀਕ ਹੈ। ਤਾਂ ਜਿਹੜੀਆਂ ਸਾਡੀਆਂ ਫਸਲਾਂ ਇਹ ਟੌਪ ਸੋਇਲ ਦੇ ਵਿੱਚ ਪਲਦੀਆਂ, ਇਹਦੇ 'ਚ ਵੱਧਦੀਆਂ ਫੁੱਲਦੀਆਂ, ਠੀਕ ਹੈ। ਜਾਣੀ ਕਿ 9 ਤੋਂ ਲੈ ਕੇ 12 ਇੰਚ ਮਿੱਟੀ ਦੇ ਵਿੱਚ ਸਾਡੀ ਫਸਲ ਦੀ ਜੜ ਗਰੋ ਕਰਦੀ ਹੈ ਤੇ ਉੱਥੇ ਜਿਹੜਾ ਕੁਝ ਪਿਆ ਉਹਨੂੰ ਖਾਂਦੀ ਆ, ਜਾਂ ਅਸੀਂ ਜੋ ਪਾਉਣੇ ਆ ਉਸ ਮਿੱਟੀ 'ਚ ਜਜ਼ਬ ਜਦੋਂ ਹੋ ਜਾਂਦਾ ਉਹਨੂੰ ਫਸਲ ਲੈ ਲੈਂਦੀ ਆ।
ਲੈ ਲੈਂਦੀ ਹੈ।
ਹੁਣ ਆਪਣੇ ਕਿਸਾਨਾਂ ਦੇ ਦਿਮਾਗ 'ਚ ਇੱਕ ਵੱਡੇ ਤੋਂ ਪੱਧਰ ਤੇ ਗੱਲ ਬੜੀ ਹੋਈ ਹੈ ਵੀ ਜੀ NPK, nitrogen, phosphorus ਤੇ ਪੋਟਾਸ਼ ਪਾਓ ਤੇ ਆਪਣੀ ਖੇਤੀ ਹੋ ਜਾਊ, ਠੀਕ ਹੈ। ਤਾਂ ਮੋਟੇ ਤੌਰ ਰੂਪ ਨਾਲ ਕਿਸਾਨ ਇਹਨਾਂ ਤੇ ਜ਼ੋਰ ਦੇਈ ਜਾਂਦੇ ਆ। ਹੁਣ ਫਸਲ ਨੂੰ ਵੀਰੋ ਆਪਣੇ ਵਾਧੇ ਵਿਕਾਸ ਲਈ ਇਹਨਾਂ ਨਾਲੋਂ ਵੀ ਜ਼ਿਆਦਾ ਜਿਹੜੀ ਚੀਜ਼ ਦੀ ਲੋੜ ਆ ਉਹ ਹੈਗੇ ਆ ਸੂਖਮ ਪੋਸ਼ਕ ਤੱਤ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਮਾਈਕਰੋ ਨਿਊਟ੍ਰੀਐਂਟਸ, ਤੇ ਵਿਗਿਆਨ ਦੀ ਭਾਸ਼ਾ 'ਚ ਮਿਨਰਲਸ ਵੀ ਕਿਹਾ ਜਾਂਦਾ।
ਠੀਕ ਹੈ ਜੀ।
ਜਿਵੇਂ ਕਿ zinc, manganese, calcium, magnesium, iron, copper, boron ਤੇ ਕਿੰਨੇ ਹੀ ਹੋਰ 16 ਤੋਂ ਲੈ ਕੇ 18 ਤੱਤ ਜਿਹੜੇ ਹੈਗੇ ਆ ਗਿਣੇ ਜਾਂਦੇ ਆ। ਉਹਨਾਂ ਵਿੱਚੋਂ ਤਿੰਨ ਉਹ ਆ NPK ਤੇ ਬਾਕੀ ਇਹ ਛੋਟੇ ਤੱਤ।
ਜਿਹੜੇ ਇਹ ਤੱਤ ਹੈਗੀ, ਇਹ ਨੈਚੁਰਲ ਤਰੀਕੇ ਦੇ ਨਾਲ ਵੀ ਆਪਾਂ ਧਰਤੀ ਦੇ ਵਿੱਚ ਪੈਦਾ ਕਰ ਸਕਦੇ ਹਾਂ ਕਿ ਆਪਾਂ ਨੂੰ ਆਰਟੀਫੀਸ਼ੀਅਲੀ ਪਾਉਣ ਦੀ ਜ਼ਰੂਰਤ ਹੁੰਦੀ ਹੈ?
ਇਹਨਾਂ ਤੱਤਾਂ ਦਾ ਇੱਕੋ ਇੱਕ ਕੁਦਰਤੀ ਸੋਮਾ ਤੁਹਾਡੀ ਜ਼ਮੀਨ ਹੈ। ਜ਼ਮੀਨ ਦੇ ਵਿੱਚ ਜਿਵੇਂ ਜਿਵੇਂ ਡੂੰਘੇ ਉਤਰਦੇ ਜਾਓਗੇ, ਸੂਖਮ ਪੋਸ਼ਕ ਤੱਤਾਂ ਦੀ ਮਾਤਰਾ ਉਹਦੇ ਅੰਦਰ ਵੱਧਦੀ ਹੈ, ਠੀਕ ਹੈ। ਤੇ ਬਾਵਜੂਦ ਇਹਦੇ ਆਪਣੀ ਜ਼ਮੀਨ ਕਮਜ਼ੋਰ ਹੋ ਚੁੱਕੀ ਆ, ਉਹਦੇ ਤੇ ਫਸਲਾਂ ਨਹੀਂ ਤਗੜੀਆਂ ਖੜੀਆਂ ਹੋ ਪਾ ਰਹੀਆਂ।
ਹਾਂਜੀ,
ਤਾਂ ਫਸਲਾਂ ਨੂੰ ਖੜੀਆਂ ਕਰਨ ਲਈ ਸਾਨੂੰ ਜਿਹੜਾ ਹੈਗਾ ਬਾਜ਼ਾਰ ਦੇ ਉੱਤੇ ਸਾਡੀ ਨਿਰਭਰਤਾ ਲਗਾਤਾਰ ਵੱਧਦੀ ਜਾ ਰਹੀ ਆ। bauna rog virus ਵੀ ਜ਼ਮੀਨ ਦੇ ਕਮਜ਼ੋਰ ਪੈਣ ਕਰਕੇ ਫਸਲ ਦੀ ਕਮਜ਼ੋਰੀ ਚੋਂ ਪਣਪਿਆ ਹੋਇਆ ਵਾਇਰਸ ਹੈ, ਠੀਕ ਹੈ। ਤਾਂ ਤੁਸੀਂ ਹੁਣ ਜਦੋਂ ਸੂਖਮ ਪੋਸ਼ਕ ਤੱਤਾਂ ਦੀ ਗੱਲ ਕਰਦੇ ਹੋ ਤਾਂ ਮੈਂ ਤੁਹਾਨੂੰ ਪੁੱਛਦਾ, ਆਹ ਜਿਹੜੇ ਆਪਾਂ ਨਾਮ ਲਏ ਆ, 15-20 ਸਾਲ ਪਹਿਲਾਂ ਇਹ ਨਾਂ ਵੀ ਪਤਾ ਸੀ ਕਿਸੇ ਨੂੰ?
ਨਹੀਂ ਪਤਾ ਸੀਗਾ ਮੇਰੇ ਖਿਆਲ ਦੇ ਵਿੱਚ, ਮੈਂ ਤਾਂ ਕਿਉਂ ਖੇਤੀ ਨਹੀਂ ਕੀਤੀ।
ਕਿਸੇ ਨੂੰ ਪਤਾ ਸੀ ਆਇਰਨ, ਕਾਪਰ, ਮੈਗਨੀਜ਼, ਮੈਗਨੀਸ਼ੀਅਮ, ਕੈਲਸ਼ੀਅਮ ਕੋਈ ਜਾਣਦਾ ਸੀ?
ਇਹ ਦੱਸਿਓ ਜ਼ਰੂਰ ਤੁਸੀਂ ਇਹ ਕਿਸਾਨ ਵੀਰੋ, ਇਹ ਜਦੋਂ ਤੁਸੀਂ ਇਹ ਚੀਜ਼ ਨੂੰ ਪਿਛਲੇ ਪਾਸੇ ਜਾ ਕੇ ਦੇਖੋਗੇ 20 ਸਾਲ ਅੱਜ ਤੋਂ, ਤਾਂ ਉਹ ਚੀਜ਼ ਨੂੰ ਤੁਸੀਂ ਜ਼ਰੂਰ ਦੱਸਿਓ ਕਿ ਤੁਸੀਂ ਇਹ ਚੀਜ਼ ਬਾਰੇ ਸੋਚਿਆ ਸੀ ਵੀ ਆਹ ਆਪਾਂ ਨੂੰ ਚੀਜ਼ ਪਾਉਣੀ ਪਊ ਜ਼ਮੀਨ ਦੇ ਵਿੱਚ, ਜਾਂ ਆਪਾਂ ਉਦੋਂ ਪਾਉਂਦੇ ਸੀਗੇ?
ਹਾਂ, ਤਾਂ ਹੁਣ ਮੈਂ ਪੁੱਛਦਾ ਵੀ ਜਿਹੜੇ ਤੱਤਾਂ ਦਾ 15-20 ਸਾਲ ਪਹਿਲਾਂ ਤੁਹਾਨੂੰ ਨਾਂ ਵੀ ਨਹੀਂ ਪਤਾ ਸੀ ਜਿਹੜੇ ਪ੍ਰੋਡਕਟਾਂ ਦਾ, ਅੱਜ ਉਹ ਤੱਤ, ਉਹ ਪ੍ਰੋਡਕਟ ਸਾਨੂੰ ਬਾਜ਼ਾਰ ਚੋਂ ਲਿਆ ਲਿਆ ਕੇ ਫਸਲ ਤੇ ਪਾਉਣੇ ਪੈਂਦੇ ਆ, ਖੇਤ 'ਚ ਪਾਉਣੇ ਪੈਂਦੇ ਆ, ਫੇਰ ਸਾਡੀ ਫਸਲ ਸਿਰੇ ਲੱਗਦੀ ਆ। ਤਾਂ ਸਵਾਲ ਇਹ ਹੈ ਕਿ 20 ਸਾਲ ਪਹਿਲਾਂ ਉਹ ਤੱਤ ਕਿੱਥੋਂ ਮਿਲੀ ਜਾਂਦੇ ਸੀ ਫਸਲ ਨੂੰ? 20 ਸਾਲ ਪਹਿਲਾਂ ਤਾਂ ਤੁਹਾਡੇ ਇਹ ਹੈ ਨਹੀਂ ਸੀਗੇ ਪੈਕਟਾਂ ਵਾਲੇ, ਹੈਨਾ?
ਬਿਲਕੁਲ
ਤਾਂ ਇਹਦਾ ਜਵਾਬ ਕੀ ਹੈ ਕਿ 20 ਸਾਲ ਪਹਿਲਾਂ ਸਾਡੀ ਜਿਹੜੀ ਟੌਪ ਸੋਇਲ ਆ, ਜਿਹਦਾ ਆਪਾਂ ਪਹਿਲਾਂ ਜ਼ਿਕਰ ਕੀਤਾ, ਉਹਦੇ ਵਿੱਚ ਇਹ ਤੱਤ ਭਰਪੂਰ ਮਾਤਰਾ ਵਿੱਚ ਮੌਜੂਦ ਹੁੰਦੇ ਸੀ।
ਮੌਜੂਦ ਸੀਗੇ,
ਤੇ ਆਹ ਜਿਹੜਾ 30-35 ਸਾਲਾਂ ਦਾ ਕਣਕ ਝੋਨੇ ਦਾ ਲਗਾਤਾਰ ਵਾਲਾ ਫਸਲ ਚੱਕਰ ਹੈ, ਜਿਹਦੇ ਵਿੱਚ ਅਸੀਂ ਕਣਕ ਵੱਢੀ, ਝੋਨਾ ਲਾ ਲਿਆ, ਝੋਨਾ ਵੱਢਿਆ, ਕਣਕ ਬੀਜ ਲਈ, ਠੀਕ ਹੈ, ਤੇ ਵਿੱਚ ਵਿਚਾਲੇ ਦੋਵਾਂ ਦੇ ਨਾੜ ਨੂੰ ਅੱਗ ਲਾਤੀ। ਜਾਣੀ ਕਿ ਕਣਕ ਝੋਨੇ ਦੇ ਫਸਲ ਚੱਕਰ ਦੇ ਵਿੱਚ ਅਸੀਂ ਜ਼ਮੀਨ ਨੂੰ ਕੁਝ ਨਹੀਂ ਦਿੱਤਾ, ਜ਼ਮੀਨ ਤੋਂ ਲੈਣ ਵਾਲੇ ਬਣੇ ਰਹੇ। ਤੇ ਉਹਦੇ ਚੱਲਦਿਆਂ ਉਤਲੀ ਜਿਹੜੀ ਮਿੱਟੀ ਹੈ, ਸੂਖਮ ਪੋਸ਼ਕ ਤੱਤ ਇਹਦੇ ਵਿੱਚੋਂ ਨਾ ਦੇ ਬਰਾਬਰ ਰਹਿ ਗਏ ਜਾਂ ਖਤਮ ਹੋ ਗਏ, ਤੇ ਡੂੰਘਾਈ ਤੱਕ ਸਾਡੇ ਪੌਦਿਆਂ ਦੀਆਂ ਜੜ੍ਹਾਂ ਜਾਂਦੀਆਂ ਨਹੀਂ, ਕਿਉਂਕਿ ਇਹ ਹਰੀ ਕ੍ਰਾਂਤੀ ਵਾਲੀਆਂ ਜਿਹੜੀਆਂ ਫਸਲਾਂ ਇਹ ਇਸ ਤਰੀਕੇ ਨਾਲ ਡਿਜ਼ਾਈਨ ਕੀਤੀਆਂ ਗਈਆਂ, ਡਿਵੈਲਪ ਕੀਤੀਆਂ ਗਈਆਂ ਕਿ ਇਹਨਾਂ ਦੀ ਜੜ ਉਤਲੀ 9 ਇੰਚ ਮਿੱਟੀ ਦੇ ਵਿੱਚ ਹੀ ਰਵੇ ਤੇ ਉੱਥੋਂ ਹੀ ਖੁਰਾਕ ਲਵੇ, ਠੀਕ ਹੈ। ਉਹ ਤਾਂਹੀਓ ਇਹ ਜਿਹੜਾ ਖਾਦਾਂ ਖੂਦਾਂ ਨੂੰ ਜ਼ਿਆਦੇ ਮੰਨਦੀਆਂ ਇਹ ਫਸਲਾਂ, ਤੇ ਉਹਦੀ ਵਜ੍ਹਾ ਹੈਗੀ ਆ ਕਿ ਇਹ 9 ਇੰਚ ਮਿੱਟੀ ਦੇ ਵਿੱਚ ਹੀ ਆਪਣਾ ਸਾਰਾ ਜੀਵਨ ਇਹਨਾਂ ਨੇ ਕੱਟ ਕੇ ਪੂਰਾ ਕਰਨਾ ਹੁੰਦਾ। ਤਾਂ ਹੁਣ ਜਦੋਂ 9 ਇੰਚ ਮਿੱਟੀ ਦੇ ਵਿੱਚ ਸੂਖਮ ਪੋਸ਼ਕ ਤੱਤ ਹੈ ਹੀ ਨਹੀਂ ਜਾਂ ਨਾ ਦੇ ਬਰਾਬਰ ਹੈ, ਤਾਂ ਫਿਰ ਬਈ ਬਾਹਰੋਂ ਲਿਆ ਕੇ ਪਾਉਣੇ ਪੈਣਗੇ।
ਬਿਲਕੁਲ ਪਾਉਣੇ ਪੈਣਗੇ।
ਤਾਂ 9 ਇੰਚ ਮਿੱਟੀ ਦੇ ਵਿੱਚੋਂ ਕਿਵੇਂ ਮੁੱਕ ਗਏ? ਕਿਉਂਕਿ ਅਸੀਂ ਮਿੱਟੀ ਦੇ ਵਿੱਚੋਂ ਕੱਢਣ ਦਾ ਜਿਹੜਾ ਹੈਗਾ ਉਹ ਤਾਂ ਜਾਰੀ ਰੱਖਿਆ ਪ੍ਰੋਗਰਾਮ, ਤੇ ਮਿੱਟੀ ਨੂੰ ਵਾਪਸ ਦੇਣ ਦਾ ਕੋਈ ਪ੍ਰੋਗਰਾਮ ਬਣਾਇਆ ਨਹੀਂ। ਤੁਹਾਡਾ ਪਿੰਡ ਬੁਰਜ ਲੱਦਾ, ਤੁਹਾਡੇ ਪਿੰਡ ਦੀ ਕਿੰਨੀ ਪੈਲੀ ਆ? 1,500-2,000 ਏਕੜ ਹੋਊ, ਠੀਕ ਹੈ।
ਤਕਰੀਬਨ।
ਤੁਸੀਂ ਮੈਨੂੰ ਐਂ ਦੱਸੋ ਵੀ ਇਸ 1,500-2,000 ਏਕੜ ਦੇ ਵਿੱਚੋਂ 50 ਕਿੱਲੇ ਕੋਈ ਹਰੀ ਖਾਦ ਬੀਜਦਾ ਤੁਹਾਡੇ ਪਿੰਡ?
ਨਹੀਂ ਬੀਜਦੇ ਲੋਕ ਇਸ ਟਾਈਮ ਦੇ ਉੱਤੇ ਮੇਰੇ ਖਿਆਲ ਦੇ ਵਿੱਚ ਤਾਂ
4 ਘਰ, 2 ਘਰ, ਇੱਕ ਅੱਧਾ ਬੰਦਾ ਇੱਕ ਪਿੰਡ ਚੋਂ ਮਿਲ ਜੂ ਜਿਹੜਾ ਹਰੀ ਖਾਦ ਬੀਜ ਕੇ ਵਾਹੁੰਦਾ। ਤਾਂ ਅਸੀਂ ਜ਼ਮੀਨ ਤੋਂ ਲੈਣਾ ਤਾਂ ਆਪਦਾ ਹੱਕ ਮੰਨ ਲਿਆ, ਤੇ ਜਿਹੜਾ ਸਾਡਾ ਫਰਜ਼ ਸੀ ਜ਼ਮੀਨ ਨੂੰ ਦੇਣਾ ਉਹ ਅਸੀਂ ਭੁਲਾਤਾ, ਉਹ ਦੇ ਨਹੀਂ ਰਹੇ।
ਉਹ ਅਸੀਂ ਦੇ ਨਹੀਂ ਰਹੇਗੇ।
ਤਾਂ ਜ਼ਮੀਨ ਲਗਾਤਾਰ ਕਮਜ਼ੋਰ ਪੈਂਦੀ ਜਾ ਰਹੀ ਆ, ਤੇ ਕਮਜ਼ੋਰ ਪੈਣ ਕਰਕੇ ਜ਼ਮੀਨ ਦਾ ਜਿਹੜਾ ਨੁਕਸਾਨ ਹੋਇਆ, ਉਹ ਨੁਕਸਾਨ ਫਸਲਾਂ ਦੇ ਰੂਪ ਵਿੱਚ ਬਿਮਾਰੀਆਂ ਤੇ ਕੀੜਿਆਂ ਦੇ ਪੱਖ ਤੋਂ ਸਾਨੂੰ ਭੁਗਤਣਾ ਪੈ ਰਿਹਾ।
ਸਵਾਲ ਹੈਗਾ ਵੀ ਇਹ ਲੋਕਾਂ ਦੇ ਸਵਾਲਾਂ ਦੇ ਵਿੱਚੋਂ ਸਵਾਲ ਹੈ, ਕੁਛ ਕੁ ਵੀਰਾਂ ਦੇ ਮੈਂ ਦੇਖਿਆ ਕਿ ਉਹ ਕਹਿ ਰਹੇ ਆ ਕਿ ਜੀ ਇਹ ਬੌਣਾ ਵਾਇਰਸ ਉੱਥੇ ਹੀ ਆਇਆ ਜਿੱਥੇ ਅੱਗ ਨਹੀਂ ਲਾਈ, ਜਿੱਥੇ ਅਸੀਂ ਅੱਗ ਲਾਉਂਦੇ ਆ ਕਿ ਲਾਈ ਆ ਜ਼ਮੀਨ ਦੇ ਵਿੱਚ, ਤਾਂ ਕਿ ਉੱਥੇ ਬੌਣਾ ਵਾਇਰਸ ਨਹੀਂ ਆਇਆ। ਕੀ ਇਹ ਸਹੀ ਹੈ?
ਦੇਖੋ, ਇਹ ਨਾ ਬਿਲਕੁਲ ਗਲਤ ਗੱਲਾਂ ਹੈਗੀਆਂ, ਠੀਕ ਹੈ। ਜਿਹੜੀਆਂ ਯੂਨੀਵਰਸਿਟੀ ਦੀਆਂ ਪੁਰਾਣੀਆਂ ਕਿਤਾਬਾਂ, ਉਹਨਾਂ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਫਸਲਾਂ ਨੂੰ ਕੀੜਿਆਂ ਤੇ ਬਿਮਾਰੀਆਂ ਤੋਂ ਬਚਾਉਣ ਲਈ, ਠੀਕ ਹੈ, ਹਮਲੇ ਤੋਂ ਮੁਕਤ ਰੱਖਣ ਲਈ ਝੋਨੇ ਦੀ ਪਰਾਲੀ ਨੂੰ ਸਾੜ ਦਿਓ, ਠੀਕ ਹੈ। ਤਾਂ ਝੋਨੇ ਦੀ ਪਰਾਲੀ ਸਾੜਤੀ, ਉਦੋਂ ਬਾਅਦ ਫਿਰ ਉਹਨੂੰ ਕੀੜੇ ਤੇ ਬਿਮਾਰੀਆਂ ਪੈਣੋਂ ਹਟ ਗਏ? ਨਹੀਂ ਹਟੇ ਨਾ। ਤੁਸੀਂ ਜਿੱਥੇ ਅੱਗ ਲਾਤੀ, ਤੁਸੀਂ ਕਹਿ ਰਹੇ ਹੋ ਕਿ ਉੱਥੇ ਬਿਮਾਰੀ ਨਹੀਂ ਆਈ, ਠੀਕ ਹੈ, ਇਹ ਬਿਲਕੁਲ ਵੀ ਸਹੀ ਗੱਲ ਨਹੀਂ ਹੈਗੀ, ਸੱਚੀ ਗੱਲ ਨਹੀਂ ਹੈਗੀ, ਠੀਕ ਹੈ। ਉੱਥੇ ਕੁਝ ਹੋਰ ਕਾਰਨ ਹੋਣਗੇ ਜਿਨ੍ਹਾਂ ਕਰਕੇ ਉੱਥੇ ਬਿਮਾਰੀ ਨਹੀਂ ਆਈ, ਤੁਹਾਡੀ ਜ਼ਮੀਨ 'ਚ ਜਾਨ ਹੋਊਗੀ, ਬਿਮਾਰੀ ਨਹੀਂ ਆਈ। ਇਹੀ ਚੀਜ਼ ਤਾਂ ਇਹ ਵੀ ਕਿਹਾ ਜਾ ਰਿਹਾ ਸੀ ਕਣਕ ਦੀ ਸੁੰਡੀ ਨੂੰ ਲੈ ਕੇ ਵੀ ਜਿੱਥੇ ਅੱਗ ਨਹੀਂ ਲਾਈ ਉੱਥੇ ਆਉਂਦੀ ਆ ਜੀ। ਤੇ ਪਿਛਲੇ 3-4 ਸਾਲਾਂ 'ਚ ਇਹ ਵੀ ਸਿੱਧ ਹੋ ਗਿਆ ਕਿ ਵੀ ਅੱਗ ਲੱਗੀ ਵਾਲੇ 'ਚ ਵੀ ਆਈ, ਗੱਠਾਂ ਚਕਾਈਆਂ ਵਾਲੇ 'ਚ ਵੀ ਆਈ ਤੇ ਪਰਾਲੀ ਵਾਹੇ ਵਾਲੇ 'ਚ ਵੀ ਆਈ। ਜਾਣੀ ਕਿ ਤੁਸੀਂ ਬਿਲਕੁਲ ਐਦਾਂ ਨਹੀਂ ਕਹਿ ਸਕਦੇ ਬਲੈਕ ਐਂਡ ਵਾਈਟ ਵੀ ਜਿੱਥੇ ਅੱਗ ਲੱਗੀ, ਜਿੱਥੇ ਅੱਗ ਲਾਈ ਸੀ ਉੱਥੇ ਨਹੀਂ ਆਈ।
ਵੀ ਉੱਥੇ ਹੀ ਆਇਆ ਤਾਂ ਸਾਰੇ ਕਿਤੇ ਯਾਨੀ ਕਿ ਇਹ ਪਾਇਆ ਗਿਆ।
ਇਹ ਸਾਰੇ ਕਿਤੇ ਹੀ ਆਉਂਦਾ, ਜਦੋਂ ਆਉਂਦੀ ਹੈ ਬਿਮਾਰੀ ਉਹ ਸਾਰੇ ਕਿਤੇ ਹੀ ਆਉਂਦੀ ਹੈ। ਤੇ ਉਹਦਾ ਇੱਕ ਤਾਂ ਗੱਲ ਯਾਰ ਗੰਢ ਮੰਨ ਲਓ ਵੀ ਬਿਮਾਰੀ ਦਾ ਇੱਕੋ ਇੱਕ ਕਾਰਨ ਆ ਫਸਲ ਦਾ ਕਮਜ਼ੋਰ ਹੋਣਾ, ਕੀੜਿਆਂ ਦਾ ਵੀ ਇੱਕੋ ਇੱਕ ਕਾਰਨ ਆ ਅਟੈਕ ਦਾ, ਫਸਲ ਦਾ ਕਮਜ਼ੋਰ ਹੋਣਾ। ਤੇ ਫਸਲ ਕਮਜ਼ੋਰ ਹੁੰਦੀ ਆ ਇਸ ਕਰਕੇ ਕਿਉਂਕਿ ਸਾਡੀ ਜ਼ਮੀਨ ਕਮਜ਼ੋਰ ਆ।
ਨਹੀਂ, ਇਹ ਤਾਂ ਆਪਾਂ ਨੂੰ ਸਮਝਣ ਵਾਲੀ ਗੱਲ ਹੈ ਕਿ ਜਿਹੜੇ ਬੰਦੇ ਦੀ ਇਮਿਊਨਿਟੀ ਵੀਕ ਹੈ ਤਾਂ ਉਹਨੂੰ ਬਿਮਾਰੀਆਂ ਜ਼ਿਆਦਾ ਲੱਗਦੀਆਂ। ਜੇ ਹੁਣ ਆਪਣੀ ਜਿਹੜੀ ਜ਼ਮੀਨ ਹੈਗੀ, ਜੇ ਇਹਦੀ ਆਪਾਂ ਕਹਿ ਦਈਏ ਕਿ ਇਹਨੂੰ ਆਪਾਂ ਦੇਈਏ ਨਾ ਕੁਛ ਨੈਚੁਰਲ ਤਰੀਕੇ ਦੇ ਨਾਲ, ਇਕੱਲਾ ਕੈਮੀਕਲ ਹੀ ਪਾਈ ਜਾਈਏ, ਤਾਂ ਇਹਦੇ ਵਿੱਚ ਤੱਤਾਂ ਦੀ ਕਮੀ ਹੋਣ ਦੇ ਕਾਰਨ ਜ਼ਮੀਨ ਆਪਣੀ ਕਮਜ਼ੋਰ ਹੋ ਗਈ, ਤਾਂ ਫਿਰ ਇਹਦਾ ਮਤਲਬ ਬਿਮਾਰੀਆਂ ਤਾਂ ਫਿਰ ਜ਼ਮੀਨ ਨੂੰ ਵੀ ਆਉਣਗੀਆਂ ਆਉਣਗੀਆਂ ਨਾ ਫਸਲ ਨੂੰ, ਜੇ ਫਸਲ ਕਮਜ਼ੋਰ ਰਹਿ ਗਈ।
ਬਿਲਕੁਲ ਬਿਲਕੁਲ ਬਿਲਕੁਲ। ਮੇਰਾ ਤਾਂ ਇਸ ਮੁੱਦੇ ਦੇ ਉੱਤੇ ਇਹ ਮੰਨਣਾ, ਮੈਂ ਇਹ ਕਹਿਣਾ ਹਿੱਕ ਠੋਕ ਕੇ ਕਿ ਇਹ ਜਿਹੜਾ ਕੁਝ ਅੱਜ ਪੰਜਾਬ ਦੀ ਖੇਤੀ ਦੇ ਵਿੱਚ ਹੋ ਰਿਹਾ, ਇਹਦੇ ਲਈ ਮੁੱਖ ਧਾਰਾ ਦਾ ਜਿਹੜਾ khetibadi ਸਿਸਟਮ ਹੈ, ਕੈਮੀਕਲ ਖੇਤੀ ਦੀਆਂ ਸਿਫਾਰਸ਼ਾਂ ਕਰਨ ਵਾਲਾ ਸਿਸਟਮ, ਉਹ ਸਿਸਟਮ ਜ਼ਿੰਮੇਦਾਰ ਹੈ। ਨਾ ਇਹਦੇ ਲਈ ਕਿਸਾਨ ਜ਼ਿੰਮੇਦਾਰ, ਨਾ ਇਹਦੇ ਲਈ ਕੁਦਰਤ ਜ਼ਿੰਮੇਵਾਰ। ਜਿਹੜੇ ਸਿਸਟਮ ਦੀਆਂ ਸਿਫਾਰਸ਼ਾਂ ਵਾਲੀ ਖੇਤੀ ਦੇ ਚੱਲਦਿਆਂ ਜ਼ਮੀਨ ਬਰਬਾਦ ਹੋਈ ਹੈ, ਜ਼ਮੀਨ ਕਮਜ਼ੋਰ ਹੋਈ ਹੈ, ਉਹ ਸਿਸਟਮ ਇਹਦੇ ਲਈ ਮੁੱਖ ਰੂਪ ਨਾਲ ਜ਼ਿੰਮੇਦਾਰ ਹੈ। ਤੇ ਅੱਜ ਉਹ ਆਪਦੀ ਜ਼ਿੰਮੇਵਾਰੀ ਤੋਂ ਖਹਿੜਾ ਛੁਡਾ ਰਿਹਾ ਇਹ ਕਹਿ ਕੇ ਵੀ ਸਾਨੂੰ ਹਾਲ ਤੱਕ ਇਹਦੀ ਸਮਝ ਨਹੀਂ ਆ ਰਹੀ। ਤਾਂ ਜੇ ਸਮੱਸਿਆਵਾਂ ਤੋਂ ਬਚਣਾ ਤਾਂ ਭਾਈ ਜ਼ਮੀਨਾਂ ਨੂੰ ਹੀ ਠੀਕ ਕਰਨਾ ਪਊਗਾ। ਹੁਣ ਇਹ ਕਹਿੰਦੇ ਆ ਜੀ ਉਹ ਜਿਹੜਾ ਭੂਰੀ ਜਾਂ ਕਾਲੀ ਪਿੱਠ ਵਾਲਾ ਚਿੱਟਾ ਤੇਲਾ ਉਹ ਆ ਗਿਆ ਜੀ ਫਸਲ ਤੇ, ਉਹਦੇ ਕਰਕੇ ਵਾਇਰਸ ਆ ਗਿਆ।
ਹਾਂਜੀ,
ਕੀ ਸਬੂਤ ਆ ਬਈ ਤੁਹਾਡੇ ਕੋਲ? ਉਹਨੂੰ ਦੋਸ਼ੀ ਗਰਦਾਨਤਾ। ਪਹਿਲਾਂ ਤਾਂ ਸਵਾਲ ਇਹ ਆ ਕਿ ਉਹ ਕਿਉਂ ਆਇਆ, ਦੂਜਾ ਸਵਾਲ ਇਹ ਆ ਵੀ ਪਹਿਲਾਂ ਇੱਕ ਤੇਲਾ ਹੁੰਦਾ ਸੀ, ਹੁਣ ਦੂਜਾ ਤੇਲਾ ਕਿਉਂ ਆਇਆ? ਠੀਕ ਹੈ, ਜਿੰਨਾ ਚਿਰ ਤੁਸੀਂ ਕਿਉਂ ਨੂੰ ਨਹੀਂ ਐਡਰੈਸ ਕਰਦੇ, ਓਨਾ ਚਿਰ ਤੁਹਾਡੇ ਮਸਲੇ ਦਾ ਹੱਲ ਨਹੀਂ ਹੋਣਾ।
ਉਹੀ ਤਾਂ ਮੇਰਾ ਸਵਾਲ ਸੀ, ਮੈਂ ਤੁਹਾਡੇ ਤੋਂ ਉਹੀ ਪੁੱਛਣਾ ਚਾਹੁੰਦਾ ਸੀ ਨਾ ਵੀ ਜੇ ਕਿਸੇ ਨੇ ਕੋਈ ਇਹਦੇ ਬਾਰੇ ਦੱਸਿਆ ਵੀ ਤਾਂ ਉਹ ਤੱਥਾਂ ਦੇ ਆਧਾਰ ਦੇ ਉੱਤੇ ਅੱਜ ਤੱਕ ਕਿਸੇ ਨੇ ਜ਼ਿੰਮੇਵਾਰੀ ਦੇ ਨਾਲ ਇਹ ਚੀਜ਼ ਨੂੰ ਨਹੀਂ ਦੱਸਿਆ ਹੈਗਾ।
ਉਹ ਜ਼ਿੰਮੇਵਾਰੀ ਨਾਲ ਇਸ ਲਈ ਨਹੀਂ ਦੱਸਣਾ ਚਾਹੁੰਦੇ ਕਿਉਂਕਿ ਉਹਨਾਂ ਨੂੰ ਵੀ ਪਤਾ ਕਿ ਹਰ ਕੀੜੇ ਤੇ ਹਰ ਬਿਮਾਰੀ ਦੇ ਲਈ ਜੋ ਵੀ ਫਸਲ ਤੇ ਆਉਂਦੀ ਆ ਉਹਦੇ ਲਈ ਜ਼ਮੀਨ ਦਾ ਕਮਜ਼ੋਰ ਹੋਣਾ ਜ਼ਿੰਮੇਦਾਰ ਹੈ।
ਠੀਕ ਹੈ। ਤੇ ਜ਼ਮੀਨ ਜਿੰਨਾ ਚਿਰ ਕਮਜ਼ੋਰ ਨਹੀਂ ਹੋਏਗੀ, ਓਨਾ ਚਿਰ ਫਸਲ ਕਮਜ਼ੋਰ ਨਹੀਂ ਹੋਏਗੀ। ਜਿੰਨਾ ਚਿਰ ਫਸਲ ਕਮਜ਼ੋਰ ਨਹੀਂ ਹੋਏਗੀ, ਉਹਦੇ ਤੇ ਕੀੜਿਆਂ ਦਾ ਅਟੈਕ ਨਹੀਂ ਹੋਊਗਾ, ਬਿਮਾਰੀਆਂ ਦਾ ਅਟੈਕ ਨਹੀਂ ਹੋਊਗਾ। ਤੇ ਜਿੰਨਾ ਚਿਰ ਫਸਲ ਦੇ ਉੱਤੇ ਕੀੜਿਆਂ ਤੇ ਬਿਮਾਰੀਆਂ ਦਾ ਅਟੈਕ ਨਹੀਂ ਹੋਊਗਾ, ਸਮਾਨ ਸਵਾਹ ਵਿਕੂ।
ਬਿਲਕੁਲ, ਇਹ ਚੀਜ਼ ਸਮਝਣ ਵਾਲੀ ਹੈ ਕਿਸਾਨ ਵੀਰੋ।
ਤਾਂ ਸਮਾਨ ਵੀ ਵੇਚਣਾ, ਜ਼ਹਿਰਾਂ ਵੇਚਣੀਆਂ। ਹੁਣ ਮੁੱਖ ਧਾਰਾ ਦੇ ਖੇਤੀ ਅਦਾਰਿਆਂ ਨੇ ਦਾਣੇਦਾਰ ਜ਼ਹਿਰਾਂ ਦੀਆਂ ਸਿਫਾਰਸ਼ਾਂ ਕੀਤੀਆਂ, ਕਾਰ ਟੈਪ ਪਾ ਲਓ, ਜਿਹਨੂੰ ਪਦਾਨ ਵੀ ਕਹਿ ਦਿੰਦੇ ਆ, ਠੀਕ ਹੈ। ਉਹਨਾਂ ਨੇ ਰੀਜੈਂਟ ਦੀ ਵੀ ਸਿਫਾਰਸ਼ ਕੀਤੀ, ਫਟੇਰਾ ਦੀ ਵੀ, ਤੇ ਕਿਸਾਨਾਂ ਨੇ ਵੀ ਅੰਨ੍ਹੇਵਾਹ ਖੇਤਾਂ ਦੇ ਵਿੱਚ ਪਾਈਆਂ, ਠੀਕ ਹੈ। ਇੱਕ ਤਾਂ ਅੱਗ ਲਾਤੀ ਜ਼ਮੀਨ ਨੂੰ, ਨਾੜ ਦੇ ਵਿੱਚੋਂ ਵੀ ਬਹੁਤ ਕੁਝ ਮਿਲ ਸਕਦਾ ਸੀ, ਠੀਕ ਹੈ, ਜੈਵਿਕ ਮਾਦੇ ਦੇ ਰੂਪ 'ਚ, ਉਹ ਨਹੀਂ ਮਿਲਿਆ। ਉੱਥੇ ਫਸਲ ਲਾਤੀ, ਅੱਗ ਲਾ ਕੇ ਫਸਲ ਲਾਤੀ। ਫਸਲ ਦੇ ਵਿੱਚ ਫਿਰ ਫਸਲ ਨੂੰ ਚਲਾਉਣ ਦੇ ਲਈ ਕਮਜ਼ੋਰ ਜ਼ਮੀਨ 'ਚ ਫਸਲ ਔਖੀ ਚੱਲਦੀ ਆ, ਲੈ ਤੇਰੇ ਦੀ ਦੇ ਤੇਰੇ ਦੀ ਜੋ ਕੋਈ ਦੱਸੀ ਗਿਆ ਉਹ ਪਾਈ ਗਏ। ਕਮਜ਼ੋਰ ਜ਼ਮੀਨ ਤੇ ਫਸਲ ਖੜੀ ਆ ਤੇ ਫਸਲ ਕਮਜ਼ੋਰ ਆ ਤੇ ਉਹਦੇ ਤੇ ਕੀੜਿਆਂ ਦਾ ਹਮਲਾ ਵੀ ਹੋਣਾ। ਅਖੇ ਜੀ ਇਹਨੂੰ ਪਊਗੀ ਪੱਤਾ ਲਪੇਟ, ਇਹਨੂੰ ਪਊਗੀ ਗੋਭ ਦੀ ਸੁੰਡੀ, ਤੇ ਉਹਦਾ ਹੱਲ ਆ ਜੀ ਪਹਿਲਾਂ ਹੀ ਪਾ ਦਿਓ, ਕਾਰ ਟੈਪ ਪਾ ਦਿਓ, ਜਿਹਨੂੰ ਪਦਾਨ ਪਦੂਨ ਕਹਿ ਦਿੰਦੇ ਆ, ਰੀਜੈਂਟ ਪਾ ਦਿਓ, ਫਟੇਰਾ ਪਾ ਦਿਓ, ਤਾਂ ਉਹ ਪਵਾਈ ਜਾਂਦੇ ਆ। ਪਹਿਲਾਂ ਹੀ ਕਮਜ਼ੋਰ ਧਰਤੀ, ਧਰਤੀ ਦੀ ਉਪਜਾਊ ਸ਼ਕਤੀ ਦਾ ਸੰਬੰਧ ਮੱਲੜ ਨਾਲ ਹੁੰਦਾ। ਕਾਹਦੇ ਨਾਲ?
ਮੱਲੜ ਦੇ ਨਾਲ।
ਮੱਲੜ ਬਣਦਾ ਜੈਵਿਕ ਮਾਦੇ ਤੋਂ, ਠੀਕ ਹੈ। ਜੈਵਿਕ ਮਾਦਾ ਜਾਣੀ ਪਰਾਲੀ, ਜਾਣੀ ਹਰੀ ਖਾਦ, ਠੀਕ ਹੈ, ਉਹ ਅਸੀਂ ਦੇ ਨਹੀਂ ਰਹੇ।
ਉਹ ਅਸੀਂ ਦੇ ਹੀ ਨਹੀਂ ਰਹੇ, ਉਹਨੂੰ ਤਾਂ ਅਸੀਂ ਅੱਗ ਲਾ ਦਿੰਦੇ ਹਾਂ।
ਤਾਂ ਹੁਣ ਮੱਲੜ ਜਿਹੜਾ ਹੈਗਾ, ਮੱਲੜ ਦੀ ਖਾਸੀਅਤ ਕੀ ਆ? ਮੱਲੜ ਦੇ ਵਿੱਚ ਸੂਖਮ ਪੋਸ਼ਕ ਤੱਤ ਵੀ ਅੰਨ੍ਹੇਵਾਹ ਹੁੰਦੇ ਆ, ਸੂਖਮ ਜੀਵਾਣੂ ਵੀ ਅੰਨ੍ਹੇਵਾਹ ਹੁੰਦੇ ਆ, ਤੇ ਜਿਹੜਾ ਖੁਰਾਕ ਦੇ ਮੁੱਖ ਘਟਕ ਹੁੰਦੇ ਆ ਉਹ ਵੀ ਮੱਲੜ 'ਚ ਹੀ ਪਾਏ ਜਾਂਦੇ ਆ। ਪ੍ਰੋਟੀਨ, ਫੈਟ, ਕਾਰਬੋਹਾਈਡਰੇਟ, ਮਿਨਰਲਸ ਜਿਹਨੂੰ ਸੂਖਮ ਪੋਸ਼ਕ ਤੱਤ ਕਹਿੰਦੇ ਆ, ਵਿਟਾਮਿਨਸ, ਐਂਜ਼ਾਈਮਸ, ਐਸਿਡਸ, ਇਹ ਸਾਰਾ ਕੁਝ ਮੱਲੜ 'ਚ ਹੁੰਦਾ। ਤੇ ਮੱਲੜ ਕਾਹਦੇ ਤੋਂ ਬਣਦਾ? ਜੈਵਿਕ ਮਾਦੇ ਤੋਂ। ਜਦੋਂ ਤੁਸੀਂ ਜੈਵਿਕ ਮਾਦੇ ਨੂੰ ਅੱਗ ਲਾਤੀ, ਕੱਲਾ ਸਵਾਹ ਦੇ ਰੂਪ 'ਚ ਕੱਲਾ ਜਿਹੜਾ ਹੈਗਾ ਸੂਖਮ ਪੋਸ਼ਕ ਤੱਤ ਰਹਿ ਗਏ ਤੇ ਬਾਕੀ ਸਾਰਾ ਕੁਝ ਜਿਹੜਾ ਹੈਗਾ ਉੱਡ ਗਿਆ, ਠੀਕ ਹੈ, ਉਹ ਖਤਮ ਹੋ ਗਿਆ।
ਉੱਡ ਗਿਆ।
ਤਾਂ ਜਦੋਂ ਤੁਸੀਂ ਜ਼ਮੀਨ ਨੂੰ, ਜੋ ਜ਼ਮੀਨ ਚੋਂ ਫਸਲ ਨੂੰ ਮਿਲਦਾ ਤੇ ਫਸਲ ਤੋਂ ਸਾਨੂੰ ਮਿਲਦਾ, ਉਹ ਜਦੋਂ ਜ਼ਮੀਨ 'ਚ ਹੀ ਨਹੀਂ ਰਹੂਗਾ ਤੇ ਫਸਲ 'ਚ ਆਊ? ਫਸਲ 'ਚ ਨਹੀਂ ਆਊਗਾ, ਤੇ ਫਸਲ 'ਚ ਨਹੀਂ ਆਊਗਾ ਤਾਂ ਸਾਡੇ 'ਚ ਵੀ ਨਹੀਂ ਆਊਗਾ। ਜਦੋਂ ਆਪਾਂ ਡਾਕਟਰ ਕੋਲੇ ਜਾਂਦੇ ਹਾਂ, ਉਹ ਕਹਿੰਦਾ ਤੇਰੇ 'ਚ ਆਇਰਨ ਘੱਟ ਗਿਆ, ਤੇਰੇ 'ਚ ਕੈਲਸ਼ੀਅਮ ਦੀ ਘਾਟ ਹੈ, ਹੈਂ, ਤੂੰ ਜ਼ਿੰਕ ਲਿਆ ਕਰ, ਤੇਰੀ ਇਮਿਊਨਿਟੀ ਘੱਟ ਗਈ। ਤੇ ਇਹ ਜ਼ਿੰਕ, ਆਇਰਨ, ਕੈਲਸ਼ੀਅਮ ਆਪਾਂ ਕਦੇ ਪਲੇਟ 'ਚ ਰੱਖ ਕੇ ਲੈਂਦੇ ਹਾਂ? ਕਾਹਦੇ ਰਾਹੀਂ ਆਉਂਦਾ ਸੀਗਾ?
ਆਪਣੇ ਭੋਜਨ ਰਾਹੀਂ ਆਉਂਦਾ ਸੀ ਨਾ, ਜਦੋਂ ਭੋਜਨ 'ਚ ਆਪਣੀ ਜ਼ਮੀਨ ਤੋਂ ਆਉਂਦਾ ਸੀ ਮੇਨ ਤਾਂ,
ਤੇ ਭੋਜਨ 'ਚ ਕਿੱਥੋਂ ਆਉਂਦਾ ਸੀ? ਜ਼ਮੀਨ 'ਚੋਂ ਆਉਂਦਾ ਸੀ। ਤੇ ਜੇ ਅਸੀਂ ਜ਼ਮੀਨ ਦੇ ਵਿੱਚ ਸਹੀ ਪ੍ਰੈਕਟਿਸਿਸ ਕਰਦੇ ਹੋਏ ਖੇਤੀ ਕਰਦੇ ਤਾਂ ਇਹਨਾਂ ਚੀਜ਼ਾਂ ਦੀ ਨਾ ਜ਼ਮੀਨ 'ਚ ਘਾਟ ਆਉਣੀ ਸੀ, ਨਾ ਫਸਲਾਂ 'ਚ ਘਾਟ ਆਉਣੀ ਸੀ, ਤੇ ਨਾ ਨਸਲਾਂ 'ਚ ਘਾਟ ਆਉਣੀ ਸੀ, ਠੀਕ ਹੈ।
ਤੇ ਨਾ ਆਪਣੇ ਸਰੀਰਾਂ ਦੇ ਵਿੱਚ।
ਹੁਣ ਮਸਲਾ ਇਹ ਹੈ ਕਿ ਤੁਸੀਂ ਮੱਲੜ ਜ਼ਮੀਨਾਂ ਦੇ ਵਿੱਚ ਛੱਡਿਆ ਨਹੀਂ, ਠੀਕ, ਕਿਉਂਕਿ ਅੱਗ ਲਾ ਦਿੰਦੇ ਹੋ। ਤੇ ਜਦੋਂ ਜ਼ਮੀਨ 'ਚ ਮੱਲੜ ਨਹੀਂ ਹੋਊਗਾ ਤੇ ਜਿਹੜੇ ਵੀ ਜਾਨ, ਜ਼ਮੀਨ ਦੀ ਜਾਨ ਆ ਮੱਲੜ, ਠੀਕ ਹੈ, ਸੂਖਮ ਜੀਵਾਣੂ ਮੱਲੜ ਦਾ ਪਰਮਾਨੈਂਟ ਹਿੱਸਾ ਹੁੰਦੇ ਆ, ਠੀਕ ਹੈ। ਇੱਕ ਤਾਂ ਤੁਸੀਂ ਅੱਗ ਲਾਤੀ ਜੈਵਿਕ ਮਾਦੇ ਨੂੰ, ਮੱਲੜ ਬਣਨ ਹੀ ਨਹੀਂ ਦਿੱਤਾ ਉਹਦਾ। ਦੂਜਾ, ਜੇ ਮਾੜੇ ਮੋਟੇ ਸੂਖਮ ਜੀਵਾਣੂ ਤੁਹਾਡੀ ਮਿੱਟੀ 'ਚ ਬਚੇ ਵੀ ਸੀਗੇ, ਉਹ ਦਾਣੇਦਾਰ ਜ਼ਹਿਰਾਂ ਪਾ ਕੇ ਤੁਸੀਂ ਉਹਨਾਂ ਨੂੰ ਮਾਰਨ ਤੇ ਲੱਕ ਬੰਨ੍ਹ ਲਿਆ, ਠੀਕ ਹੈ। ਹੁਣ ਖੇਤੀ ਦਾ ਮਤਲਬ ਕੀ ਆ? ਖੇਤੀ ਦਾ ਮਤਲਬ ਆ ਜੀਵਨ। ਖੇਤੀ ਜੀਵਨ ਦਿੰਦੀ ਹੈ, ਖੇਤੀ ਤੋਂ ਜੀਵਨ ਪੈਦਾ ਹੁੰਦਾ, ਜੀਵਨ ਖੇਤੀ 'ਚ ਵਾਧਾ ਫੁੱਲਦਾ ਤੇ ਖੇਤੀ 'ਚ ਹੀ ਵਿਕਸ ਜਾਂਦਾ, ਯਾਨੀ ਕਿ ਕੁਦਰਤ ਦੇ ਵਿੱਚ। ਕੁਦਰਤ ਮਤਲਬ ਖੇਤੀ, ਖੇਤੀ ਮਤਲਬ ਕੁਦਰਤ। ਅਸੀਂ ਕੈਮੀਕਲ ਖੇਤੀ ਕਰਦੇ ਹੋਏ ਕੁਦਰਤ ਨੂੰ ਧੱਕੇ ਮਾਰੇ। ਤਾਂ ਜਦੋਂ ਤੁਸੀਂ ਅੱਗ ਲਾਈ, ਜੈਵਿਕ ਮਾਦਾ ਸਾੜਤਾ, ਮੱਲੜ ਬਣਿਆ ਨਹੀਂ, ਜੇ ਮਾੜੇ ਮੋਟੇ ਜੀਵਾਣੂ ਜ਼ਮੀਨ ਦੇ ਵਿੱਚ ਬਚੇ ਸੀ, ਉਹ ਦਾਣੇਦਾਰ ਜ਼ਹਿਰਾਂ ਪਾ ਕੇ ਤੁਸੀਂ ਮਾਰਤੇ। ਗੰਡੋਏ ਦੀਂਦੇ ਆ ਤੁਹਾਨੂੰ ਖੇਤਾਂ 'ਚ?
ਨਹੀਂ, ਗੰਡੋਏ ਫਿਰ ਹੁਣ ਤੁਹਾਨੂੰ ਪਤਾ ਹੀ ਆ ਨਾ, ਗੰਡੋਏ ਕਿੱਥੋਂ ਆਉਣਗੇ ਜਦੋਂ ਜੇ ਹੁੰਦੇ ਵੀ ਆ, ਜਦੋਂ ਆਪਾਂ ਕੋਈ ਪਾ ਦਿੰਦੇ ਆ ਫਰਟੀਲਾਈਜ਼ਰ ਤੋਂ ਮਰ ਜਾਂਦੇ ਆ ਉਹ।
ਹਾਂ, ਠੀਕ ਹੈ। ਗੰਡੋਆ, ਹਾਂ, ਫਰਟੀਲਾਈਜ਼ਰ ਤੋਂ ਵੀ ਜ਼ਿਆਦਾ ਖਤਰਨਾਕ ਦਾਣੇਦਾਰ ਜ਼ਹਿਰਾਂ। ਤਾਂ ਇਹ ਸਾਰਾ ਪਾ ਪਾ ਕੇ ਤੁਸੀਂ ਜ਼ਮੀਨ ਦੀ ਐਸੀ ਤੈਸੀ ਫੇਰਤੀ, ਤੇ ਜਿਨ੍ਹਾਂ ਨੇ ਫਰਵਾਈ ਆ ਉਹ ਹੁਣ ਹੱਥ ਖੜੇ ਕਰੀ ਬੈਠੇ ਆ ਵੀ ਸਾਨੂੰ ਨਹੀਂ ਪਤਾ। ਲੈ ਤੁਸੀਂ ਜ਼ਮੀਨ ਤਕੜੀ ਕਰੋ, ਜੇ ਤੁਹਾਡੇ ਖੇਤ 'ਚ ਕੋਈ ਵਾਇਰਸ ਆ ਜੇ, ਕੋਈ ਬਿਮਾਰੀ ਆ ਜੇ, ਤੇ ਮੈਨੂੰ ਦੱਸਿਓ। ਹੁਣ ਆਪਣੇ ਬਾਈ ਜੀ ਆ ਕੂਲੀ ਵਾਲੇ ਜਿਹੜੇ ਕੈਨੇਡਾ ਛੱਡ ਕੇ ਆਏ ਆ, ਦੀਪਿੰਦਰ ਸਿੰਘ, ਇੱਕ ਨਹੀਂ ਅੱਧਾ ਨਹੀਂ ਪੂਰੇ 10-11 ਕਿੱਲੇ ਝੋਨਾ, ਉਹੀ ਵੈਰਾਈਟੀ ਆ ਜਿਹਨੂੰ ਕਹਿੰਦੇ ਵਾਇਰਸ ਆਉਂਦਾ, PR 131। ਦਿਖਾਓ ਉਹਦੇ 'ਚ ਇੱਕ ਵੀ ਬੂਟਾ। ਵਜ੍ਹਾ ਕੀ ਆ ਕਿ ਅਸੀਂ ਉੱਥੇ ਠੇਕੇ ਤੇ ਜਿਹੜੀ ਜ਼ਮੀਨ ਲਈ ਹੋਈ ਆ ਉਹਦੇ 'ਚ ਉਹ ਝੋਨਾ ਲਾਇਆ, ਤੇ ਠੇਕੇ ਤੇ ਲਈ ਹੋਈ ਜ਼ਮੀਨ ਦੇ ਵਿੱਚ ਵੀ ਅਸੀਂ ਬੰਦੇ ਜਿੱਡਾ ਕਰ ਕਰਕੇ ਜੰਤਰ ਵਾਹਿਆ, ਐਤਕੀ ਵੀ ਵਾਹਿਆ, ਪਿਛਲੇ ਸਾਲ ਵੀ ਵਾਹਿਆ, ਤਾਂ ਨਾੜ ਵੀ ਵਿੱਚੇ ਵਾਹਿਆ, ਕਣਕ ਦਾ ਵੀ ਤੇ ਝੋਨੇ ਦਾ ਵੀ। ਅਸੀਂ ਜ਼ਮੀਨ ਦਾ ਖਿਆਲ ਰੱਖਦੇ ਹੋਏ ਖੇਤੀ ਕਰਦੇ ਆ ਰਹੇ ਹਾਂ ਤੇ ਜ਼ਮੀਨ ਸਾਡੀਆਂ ਝੋਲੀਆਂ ਭਰਦੀ ਜਾ ਰਹੀ ਹੈ। ਸਮਝ ਰਹੇ ਹੋ? ਤਾਂ ਇਹ ਜਿਹੜਾ bauna rog virus ਆ, ਇਹ ਕਹਿੰਦੇ ਆ ਜੀ ਹੁਣ ਤੁਸੀਂ ਉਹ ਜਿਹੜਾ ਚਿੱਟੀ ਪਿੱਠ ਵਾਲਾ ਤੇਲਾ ਜਾਂ ਹਰਾ ਤੇਲਾ, ਉਹਨੂੰ ਮਾਰਨ ਲਈ ਫਲਾਨੀ ਫਲਾਨੀ ਸਪਰੇਅ ਕਰ ਦਿਓ। 5-6 ਸਪਰੇਆਂ ਦੇ ਨਾਂ ਅਨਾਉਂਸ ਕਰਤੇ ਯੂਨੀਵਰਸਿਟੀ ਨੇ। ਮਤਲਬ ਇਹ ਤੁਸੀਂ ਇਸ ਕੰਮ ਵਾਸਤੇ ਰੱਖੇ ਆ ਵੀ ਤੁਸੀਂ ਜ਼ਹਿਰਾਂ ਵਿਕਾਓ। ਜਿਹੜੀ ਜੜ ਹੈਗੀ ਆ, ਤੁਸੀਂ ਜੇ ਸਾਇੰਟਿਸਟ ਹੋ, ਸਾਇੰਟਿਸਟ ਦਾ ਕੰਮ ਹੁੰਦਾ ਜੜ ਫੜ ਕੇ ਜੜ ਤੋਂ ਬਿਮਾਰੀ ਨੂੰ ਦੂਰ ਕਰਨ ਵਾਸਤੇ ਕੀ ਕਰਨਾ ਚਾਹੀਦਾ, ਉਹ ਚੀਜ਼ ਲੋਕਾਂ ਨੂੰ ਦੱਸਣੀ। ਤੇ ਇਹ ਸਾਇੰਟਿਸਟ ਜਿਹੜੇ ਹੈਗੇ ਆ ਮਾਂ ਦੇ ਪੁੱਤ, ਇਹਨਾਂ ਨੂੰ ਮੈਂ ਅਖੌਤੀ ਸਾਇੰਟਿਸਟ ਕਹਿੰਦਾ। ਇਹ ਕਾਰਪੋਰੇਟ ਦੀ ਝੋਲੀ 'ਚ ਬੁੱਕਲ 'ਚ ਬੈਠੇ ਹੋਏ ਲੋਕ ਆ, ਜਿਹੜੇ ਜਦੋਂ ਵੀ ਕੋਈ ਮੂੰਹ ਪਾੜ ਕੇ ਗੱਲ ਕਰਨਗੇ ਤਾਂ ਉਹ ਉਹਦੇ ਨਾਲ ਕਾਰਪੋਰੇਟ ਦਾ ਸਮਾਨ ਵਿਕਣਾ, ਜ਼ਹਿਰ ਵਿਕਣੇ ਆ। ਤੇ ਜ਼ਹਿਰ ਵਿਕਣਗੇ ਤਾਂ ਜ਼ਮੀਨ ਜਿਹੜੀ ਪਹਿਲਾਂ ਹੀ ਕਮਜ਼ੋਰ ਆ ਉਹ ਹੋਰ ਕਮਜ਼ੋਰ ਹੋਊਗੀ, ਕਿਉਂਕਿ ਉਹ ਜ਼ਹਿਰ ਜ਼ਮੀਨ 'ਚ ਹੀ ਪੈਣੇ ਆ।
ਬਿਲਕੁਲ ਜੀ।
ਤੇ ਕਿਸਾਨ ਜਿਹੜਾ ਹੈਗਾ ਜਿਹਦੇ ਬਾਈ ਵਾਇਰਸ ਪੈ ਗਿਆ, ਉਹਨੇ ਕਹਿਣਾ ਦਬੜੀ ਕਰਨ ਵਾਲਾ ਮਾਰੀ ਜਾਂਦਾ ਪਕਾਈ, ਮੇਰੀ ਤਾਂ ਫਸਲ ਖਰਾਬ ਹੋ ਗਈ ਤੇ ਹੁਣ ਦੱਸੋ ਮੈਂ ਕੀ ਕਰਨਾ।
ਹਾਂ, ਹੁਣ ਮੈਂ ਕਿੱਥੋਂ ਜੰਤਰ ਵਾਲਾ ਵੀ ਪਹਿਲਾਂ ਹੱਲ ਦੱਸਣਾ ਸੀਗਾ ਇਹ ਚੀਜ਼ ਦਾ, ਇਹ ਬਿਲਕੁਲ ਨਹੀਂ ਜੀ, ਨਹੀਂ ਮੰਨਦੇ।
ਹਾਂ ਹਾਂ, ਤਾਂ ਬਈ ਦਬੜੀ ਖਾਨੇ ਵਾਲੇ ਦੀਆਂ ਕਿੰਨੇ ਕੁ ਸੁਣਦੇ ਆ, ਕਿੰਨੀਆਂ ਕੁ ਸੁਣਦੇ ਆ?
ਬਿਲਕੁਲ
ਸਭ ਤੋਂ ਘੱਟ ਵੀਡੀਓ ਤਾਂ ਆਪਣੀ ਵੇਖਦੇ ਆ, ਕਿਉਂਕਿ ਆਪਾਂ ਸਮਾਨ ਨਹੀਂ ਵੇਚਦੇ ਕਿਸੇ ਦਾ, ਆਪਾਂ ਜ਼ਹਿਰਾਂ ਦੀ ਸਿਫਾਰਸ਼ ਨਹੀਂ ਕਰਦੇ। ਜਿਹੜੇ ਚੈਨਲ ਜ਼ਹਿਰਾਂ ਦੀ ਸਿਫਾਰਸ਼ ਕਰਦੇ ਆ ਉਹਨਾਂ ਦੀਆਂ ਵੱਧ ਵੇਖੀਆਂ ਜਾਂਦੀਆਂ, ਆਪਣੀ ਕਿੰਨੀ ਕੁ ਵੇਖਦੇ ਆ?
ਬਿਲਕੁਲ।
ਠੀਕ ਹੈ। ਜਿਹੜੇ ਬੰਦੇ ਕਿਸਾਨ ਆਪਣੇ ਨਾਲ ਜੁੜੇ ਹੋਏ ਆ, ਉਹਨਾਂ ਲਈ ਤਾਂ ਆਪਾਂ ਜ਼ਿੰਮੇਦਾਰ ਆ ਨਾ। ਤੇ ਜੇ ਉਹਨਾਂ ਦੇ ਖੇਤੀ ਖਰਚੇ ਦੂਜਿਆਂ ਦੇ ਮੁਕਾਬਲੇ ਅੱਧੇ ਜਾਂ ਤੀਜਾ ਹਿੱਸਾ ਰਹਿ ਕੇ ਉਹਨਾਂ ਦੀ ਖੇਤੀ ਪੂਰੇ ਟੌਪ ਨਾਲ ਸਿਰੇ ਚੜ੍ਹ ਰਹੀ ਆ, ਪੂਰੇ ਝਾੜ ਵਾਲੀ, ਤਾਂ ਦੂਜਿਆਂ ਦੀ ਵੀ ਚੜ੍ਹ ਸਕਦੀ ਆ। ਪਰ ਜੇ ਸਾਡੀ ਗੱਲ ਸੁਣੋਗੇ, ਸਮਝੋਗੇ, ਅਸੀਂ ਕਹਿੰਦੇ ਆ ਭੂਮੀ ਕੇਂਦਰਿਤ ਖੇਤੀ ਕਰੋ ਤੇ ਤੁਸੀਂ ਕਰਦੇ ਹੋ ਫਸਲ ਕੇਂਦਰਿਤ। ਭੂਮੀ ਕੇਂਦਰਿਤ ਖੇਤੀ ਆ ਜਿਹੜੀ, ਉਹ ਕਰਦੇ ਹੋਏ ਤੁਸੀਂ ਜ਼ਮੀਨ ਦੀ ਸਿਹਤ ਦਾ ਖਿਆਲ ਰੱਖਣਾ, ਫਸਲ ਤੇ ਧਿਆਨ ਹੀ ਨਹੀਂ ਦੇਣਾ।
ਲਓ ਵੀ ਦੋਸਤੋ, ਇੱਕ ਨਾ ਆਪਾਂ ਵੀਡੀਓ ਕਰਾਂਗੇ ਸਮਾਪਤ ਤੇ ਤੁਹਾਨੂੰ ਕੁਝ ਕੁ ਤੁਹਾਡੇ ਸਵਾਲਾਂ ਦੇ ਜਵਾਬ ਵੀ ਮਿਲ ਜਾਣਗੇ ਤੇ ਆਪਾਂ ਨੈਕਸਟ ਟਾਈਮ ਨਵੀਂ ਵੀਡੀਓ ਲੈ ਕੇ ਆਵਾਂਗੇ। ਤੇ ਜਿਹੜੇ ਦਵੜੀ ਖਾਨੇ ਨੂੰ ਕਹਿੰਦੇ ਹੁੰਦੇ ਵੀ ਤੇਰੇ ਕੋਲੇ ਕਿਹੜਾ ਜ਼ਮੀਨ ਹੈਗੀ ਵੀ ਜਾਂ ਤੂੰ ਇਹ ਕਿੱਥੋਂ ਸਾਨੂੰ ਕਹਿਣਾ ਹੈਗਾ, ਤਾਂ ਲਓ ਵੀ ਆਹ ਦਬੜੀ ਖਾਨੇ ਸਾਹਿਬ ਕੋਲੇ ਜ਼ਮੀਨ ਹੈਗੀ ਤੇ ਇਹਦੇ ਤੇ ਟ੍ਰਾਇਲ ਕਰਿਆ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ। ਤੇ ਫਿਰ ਤੁਹਾਨੂੰ ਜਿਹੜਾ ਨੈਕਸਟ ਟਾਈਮ ਆਪਾਂ ਕੋਈ ਫਸਲ ਲਾਵਾਂਗੇ, ਉਦੋਂ ਪਹਿਲਾਂ ਅਸੀਂ ਇਹਦੇ 'ਚ ਜੈਵਿਕ ਖਾਦ ਜਿਹੜੀ ਹੁੰਦੀ ਹੈਗੀ ਆਦੀ ਤਿਆਰ ਕਰਕੇ ਤੇ ਤੁਹਾਨੂੰ ਦੱਸਾਂਗੇ ਤੇ ਉਦੋਂ ਬਾਅਦ ਮੈਂ ਰਿਜ਼ਲਟ ਦੱਸੂਗਾ ਤੁਹਾਨੂੰ, ਜੋ ਸੱਚਾਈ ਹੋਊਗੀ ਇਹ ਖੇਤ ਦੇ ਵਿੱਚੋਂ ਤੁਹਾਨੂੰ ਉਹੀ ਦੱਸੀ। ਸਾਨੂੰ ਦਿਓ ਇਜਾਜ਼ਤ ਤੇ ਨੈਕਸਟ ਟਾਈਮ ਆਪਾਂ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਮਿਲਾਂਗੇ। ਧੰਨਵਾਦ।
ਬਹੁਤ ਬਹੁਤ ਸ਼ੁਕਰੀਆ।